ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਤੇ ਅੱਜ ਆਮਨੇ ਟੁੱਟਣ ਦੇ ਆ ਮਟਰ ਤੇ ਤੁਸੀਂ ਵੇਖ ਲਓ ਵੀ ਕੀ ਮਾਹੌਲ ਚਾਲ ਬਣਿਆ, ਪੂਰੀ ਰੌਣਕ ਲੱਗੀ ਪਈ ਉਹਨੇ ਖੇਤਾਂ 'ਚ। ਤੇ ਆ ਆ ਮੇਰੇ ਇਹਦਾ ਛੋਟਾ ਭਰਾ ਤੇ ਆਹ ਵਾਲੀ ਯਾਦ ਕਰਦਾ ਹੁੰਦਾ ਸੀ ਵੀ ਮੈਂ ਵੀ ਆਉਣਾ, ਤੇ ਵੇਖ ਲਓ ਕਿੰਨੀ ਰੌਣਕ ਲੱਗੀ ਆ।
ਆ ਮੇਰਾ ਆ ਮੇਰਾ ਛੋਟਾ ਭਰਾ,
ਆਹ ਵਾ ਇੱਕ ਮੁੰਡਾ ਵੇਖ ਲਓ ਟਰੈਕਟਰ ਚਲਾਈ ਲਿਆਉਂਦਾ, ਮੋਡੀਫਾਈ ਉਹਦੇ ਡੈਕ ਲੱਗਾ ਜੋ।
ਮੋਡੀਫਾਈ ਕਰਾ ਲਾ।
navy sardar ਪੂਰੇ ਬਣੇ ਪਏ ਮਟਰ, ਮਟਰਾਂ ਦੀ ਸੇਵਾ ਬੜੀ ਚੱਲਣ ਦੀ ਹੈ navy sardar ਦੇ।
navy sardar, navy sardar ਨੂੰ ਲਾਈਕ ਕਰ ਦੋ, ਨਾਲੇ ਕਮੈਂਟ ਵੀ ਕਰ ਦੋ ਨੈਵੀ ਸਰਦਾਰ ਨੂੰ।
ਹਾਂ ਵੇਖੋ ਪੂਰਾ navy sardar ਦੇ ਮਰਮਰ।
ਨਾਂ ਨੂੰ ਆਪਦਾ ਲਿਖਾ ਦਿਓ ਜੀ।
ਵੇਖ ਲਓ, ਅੱਜ ਹਰਗੁਣ ਨੇ ਵਲੋਗਿੰਗ ਸਟਾਰਟ ਕੀਤੀ ਹੈ।
ਦੱਸੋ navy sardar.
ਹਾਂਜੀ, ਕੀ ਹਾਲ ਆ? ਕੀ ਹੋ ਰਿਹਾ ਵਾ?
ਬਸ ਠੀਕ ਹੈ ਸਾਰੇ ਕੇ।
ਵਧੀਆ ਵਧੀਆ।
ਆਹ ਵੇਖ ਲਓ ਮਟਰ ਮਟਰ ਟੁੱਟ ਗਏ ਆ ਸਾਰੇ ਤੇ ਆਪਣਾ ਟਰੈਕਟਰ ਖਲੋਤਾ ਵੇ।
ਖਲੋਤਾ ਨੇ ਚੁੱਕਿਆ ਜਾਣਾ ਅੱਗੇ।
ਨਹੀਂ ਨਹੀਂ ਚੁੱਕਿਆ ਨਹੀਂ ਜਾਂਦਾ, ਚੁੱਕਿਆ ਨਹੀਂ ਜਾਂਦਾ।
ਕਹਿੰਦੇ
ਲੁੱਕ ਪੂਰੀ ਘੈਂਟ ਆਉਂਦੀ ਆ। ਆਇਓ ਮੈਂ ਤੁਹਾਨੂੰ ਵਿਖਾ ਵੀ ਦਿੰਦਾ ਇੱਕ ਵਾਰੀ।
ਵੇਖ ਲਓ, ਮੈਂ ਵੀ ਆਉਂਦਾ ਪਿੱਛੇ ਪਿੱਛੇ ਦੀ ਜੇਲ੍ਹ ਲੈ।
ਬਾਕੀ ਵੇਖ ਲਓ ਕਿੱਦਾਂ ਦਾ ਮਾਹੌਲ ਚਾਲ ਹੋਇਆ ਇੱਕ ਵਾਰੀ। ਸਾਰੇ ਕੁਛ ਵਧੀਆ ਹੁੰਦਾ, ਗੁੱਡੀਆਂ ਉੱਡਣ ਦੀਆਂ ਆ ਉੱਤੇ ਸਿਖਰਾਂ ਤੇ।
ਲਿਆ ਮੈਨੂੰ ਵੀ ਦਿਖਾਇਓ ਓਏ।
ਇੱਕ ਆ ਜੋ ਉਹ ਧਿਆਨ ਨਾਲ। ਤੇ ਇੱਧਰ ਇਹ ਲੁੱਕ ਵੇਖੋ ਤੁਸੀਂ। ਐਨੂੰ ਹੋ ਜਾ ਭਾਵ ਸੀਸ, ਐਨੂੰ ਇੱਧਰ ਚੈੱਕ ਕਰੋ, ਲੁੱਕ ਚੈੱਕ ਕਰੋ। ਐਨੂੰ ਹੋ ਜਾ ਚਾਚਾ, ਤੂੰ ਸਗੋਂ ਹੀ ਅੱਗੇ ਹੋਵੋਗੇ। ਵੇਖੋ ਲੁੱਕ ਚੈੱਕ ਕਰੋ, ਕਰੋ ਚੈੱਕ।
ਵੇਖ ਲਓ, ਐਵੇਂ ਬੋਲਦੇ
ਤੇ ਬਾਕੀ ਪੂਰੀ ਰੌਣਕ ਲੱਗੀ। ਭਾਊ ਕਚੂਆ ਖਲੋਤਾ ਯਾਰ, ਬੀਬੀਆਂ ਨੂੰ ਕਹਿਣ ਦੀਆਂ ਆ ਵੀ ਸਾਡੇ ਮਟਰ ਕਰ ਤੋੜੋ ਪਹਿਲਾਂ।
ਤੂੰ ਆਪਣੀ
ਵੇਖ ਲਓ ਪੂਰੀ ਰੌਣਕ ਲੱਗੀ ਆ।
ਸਾਡੇ
ਤੇ ਬਾਕੀ ਹੁਣ ਆਪਾਂ ਕਰਨ ਲੱਗੇ ਆ, ਵੇਖੋ ਕੀ ਕਰਦੇ ਹੁਣ।
ਵਲੋਗਿੰਗ ਸਟਾਰਟ।
ਪਾਪਾ ਨੇ ਤੇ ਜਾਣਾ ਨਹੀਂ, ਇਹ ਮੇਰੀ ਗੱਲ ਦੀ ਗਰੰਟੀ ਹੋ। ਪਾਪਾ ਰਹਿਣਗੇ ਘਰੇ। ਤੇ ਰੌਣਕ ਪੂਰੀ ਲੱਗੀ ਆ।
ਲਿਆ
ਆਇਆ ਉੱਤੇ ਚੜੀਏ ਆਪਾਂ। ਆਪਾਂ ਸੱਚ ਤੁਹਾਨੂੰ navy sardar ਨਾਲ ਤੇ ਮਿਲਾਇਆ ਹੀ ਨਹੀਂ। navy sardar ਨਾਲ ਇੱਕ ਵਾਰੀ ਚੰਗੀ ਤਰੀਕੇ ਨਾਲ ਤੁਹਾਨੂੰ ਮਿਲਾਉਂਦੇ। ਆਇਓ
ਮਮਾ ਮੈਨੂੰ
navy sardar,
navy sardar ਜੀ
ਕੀ ਮਾਲ ਚਾਲ ਬਣਿਆ ਪਾਪਾ?
ਪੰਜ ਤੇ ਦੋ ਸੱਤ। ਆ ਕਿਹਦੇ ਆ?
ਸੱਤ ਸੱਤ ਪੂਰਾ ਆ।
ਅੱਗੇ ਵੀ ਹੈਗੇ ਸੀ।
ਆ ਜਾਓ ਯਾਰ ਉੱਤੇ ਚੜੀਏ। ਭਾਵੇਂ ਸੀਸਾ ਫੜੀ ਉੱਤੇ ਚੜਦੇ ਆ
ਚਾਲੀ ਅੱਜ ਦੇ,
ਆਪਾਂ। ਮਿੱਤਰੋ ਚੜਨ ਲੱਗੇ ਆ।
ਤੇ ਗਿਆਰਾਂ ਕਿੱਲੋ ਪਿਛਲੇ।
ਵੇਖ ਲੋ, ਇਹਨਾਂ ਦਾ ਪੋਤਾ ਚੜਨ ਲੱਗਾ ਉੱਤੇ।
ਛਿਆਲੀ ਕਿਲੋ ਲਿਖਾਏ ਨਾ ਅੱਗੇ।
ਮਾਮਾ ਤੂੰ ਥੱਲੇ ਕਰੀ ਰਿਹਾ ਤੇ ਇੱਧਰ ਰੌਣਕ ਲੱਗੀ ਆ ਪੂਰੀ। ਤੇ ਆ ਬਾਪੂ ਆਪਣਾ ਕੱਢਣ ਦਿਆ ਆ ਦੂਜਿਆਂ ਨੂੰ ਵੀ ਚੰਗੀ ਤਰੀਕੇ ਨਾਲ ਕਰੋ, ਚੰਗੀ ਤਰੀਕੇ ਨਾਲ।
ਲਿਆ ਪੌਦਾ ਭਰਿਆ ਰੋਲਾ। ਆਹ ਪਹਿਲਾਂ ਭਰਿਆ ਜਿਹੜਾ ਧੋਣ ਤੋਂ ਲਾ ਲੈਂਦੇ।
ਤੇ ਰੌਣਕ ਪੂਰੀ ਲੱਗੀ ਆ ਆਪਣੇ ਖੇਤਾਂ ਦੇ ਵਿੱਚ। ਤੇ ਪਾਪਾ, ਕਿੰਨੇ ਤੋੜ- ਤੋੜੇ ਹੋ ਗਏ ਹਲੇ ਤੱਕ?
ਤੋੜੇ ਹੁਣ ਤੂੰ ਨਜ਼ਰ ਮਰਾ ਨਾ, ਦੱਸ ਵੀ ਨਾ।
ਆਪਣੇ ਮਟਰ ਰੱਬ
ਆਪਣੇ ਦਰਸ਼ਕਾਂ ਨੂੰ ਦੱਸ ਨਾ ਕੀ ਬਣਦਿਆ ਆ। ਵੇਖ ਲਓ, ਮਟਰ ਇਦਾਂ ਤੁਲਦੇ ਜੇ।
ਬੰਦ ਮਟਰਾਂ ਤੇ ਪੂਰਾ ਜ਼ੋਰ ਲੱਗਣ ਦਿਆ ਤੇ ਆਪਣਾ ਟਰੈਕਟਰ ਖਲੋਤਾ ਆ ਅੱਗੇ।
ਤੇ ਇੱਧਰ ਵਿਖਾ ਨਾ।
ਇੱਧਰ ਵਿਖਾ, ਵੇਖੋ।
ਮਟਰ ਇਦਾਂ ਤੁਲਦੇ ਜੇ, ਦੱਸ ਦੋ ਹੁਣ ਇਹਨਾਂ ਨੂੰ ਸਾਰਿਆਂ ਨੂੰ।
navy sardar ਦਾ ਲੱਗਣ ਦਿਆ ਪੂਰਾ ਜ਼ੋਰ।
ਆਹੋ, ਇਸ ਤਰ੍ਹਾਂ ਲੱਗਦਾ ਹੀ।
ਅੰਦਾ ਵੇਖ ਲਓ ਆਪਣਾ। ਬਾਕੀ ਰਾ- ਬਾਬੇ ਦੀ ਮਿਹਰ ਨਾਲ ਕਿ ਬੋਰੀਆਂ ਵਾਵਾ ਹੋ ਗਈਆਂ ਵਾ।
ਪੂਰੀ ਬਾਬੇ ਦੀ ਆ ਮਿਹਰ।
ਜੱਟ ਰੋੜ ਕੇ।
ਇਧਰੋਂ ਆਪਣੇ ਯਾਰ ਬੰਦਿਆਂ ਨੇ ਕੀ ਕੀਤਾ ਜੋ ਉੱਤੇ ਡਾਣਾ ਸੁੱਟ ਕੇ ਸਾਡੀ ਗਰੇਲੀ ਮੋੜਤੀ।
ਜੱਟ don't ਬਤਾਲੀ ਕਿਲੋ ਜੀ। ਕੀ ਨਾਂ ਇਹਦਾ?
ਬਤਾਲੀ ਕਿਲੋ ਹੋ ਗਿਆ ਜੀ ਮਟਰ ਤੇ ਪੂਰੇ ਹੋ ਗਿਆ।
ਸਾਜਨ ਅੱਗੇ ਵੀ ਗਏ ਆ।
ਇਧਰੋਂ ਆਹ ਬੜਾ ਮੂੰਹ ਤਾਂ ਚੁੱਕਣ ਦਿਆ ਜੀ।
ਸਾਜਨ ਇਸ ਤਰ੍ਹਾਂ ਵੀ ਨਾਂ ਲਿਖੀਦਾ। ਆਹ ਵੇਖੋ, ਇਸ ਤਰ੍ਹਾਂ ਨਾਂ ਲਿਖ ਲਈਦਾ ਵਾ, ਜਿਸ ਤਰ੍ਹਾਂ ਹੁਣ ਸਾਜਨ ਦੇ ਅੱਗੇ ਵੀ ਆਏ ਆ ਸਾਜਨ ਦੇ, ਤੇ ਇਹ ਹੋਏ ਆ ਕਿੰਨੇ? ਇਹ ਬਤਾਲੀ ਕਿਲੋ। ਹਾਂ, ਬਤਾਲੀ। ਸਾਜਨ, ਸਾਜਨ, ਸਾਜਨ ਨਾਂ ਲੱਭ ਕੇ ਤੇ ਗਾੜੀ ਐਡ ਕਰ ਦਿੰਦੇ ਆਵੇ।
ਸਾਜਨ।
ਸਾਜਨ ਦੇ ਅੜਤਾਲੀ ਕਿਲੋ ਸੀ ਅੱਗੇ ਤੇ ਹੁਣ ਬਤਾਲੀ ਕਿਲੋ ਹੋ ਗਏ।
ਓ ਮੇਰਾ ਬੁਆ ਪੈਰ ਗਿਆ।
ਠੀਕ, ਸਾਰੇ ਮੈਨੂੰ ਬਾਅਦ ਚ ਕਰੂੰ ਹਿਸਾਬ, ਹੁਣ ਪਹਿਲਾਂ ਅੜਤਾਲੀ ਤੇ ਹੁਣ ਬਤਾਲੀ।
ਆਏ ਵਿਚਾਰੇ ਦਾ ਪੈਰ ਇੱਧਰ ਆਣੂ ਬਲੋ ਬਾਕੀ
ਇਧਰੋਂ ਪੁੱਤ, ਇੱਧਰ, ਇੱਧਰ ਮਟਰਾਂ ਦੇ ਉੱਤੋਂ ਨਾ ਛਾਲ ਮਾਰੋ।
ਆਣੂ ਯਾਰ।
ਕਾਪੀ ਵਾਲੇ ਨੂੰ ਕਾਪੀ ਦੇ ਕੇ ਥੱਲੇ ਖਿਲਾਰ ਲਾ।
ਇਧਰ, ਇੱਧਰ, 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 ਇੱਧਰ ਪੁੱਤ, ਇੱਧਰ ਐਨੂੰ ਐਨੂੰ।
ਬਾਕੀ ਪੂਰੀ ਵੇਖ ਲਓ।
ਉਹ ਡੈਡੀ ਆ ਗਏ। ਇੱਧਰ ਨਾਲ ਇੱਧਰ ਥੱਲੇ ਉਤਰੋ ਪੁੱਤ, ਤੁਸੀਂ ਥੱਲੇ ਉਤਰੋ, ਥੱਲੇ ਉਤਰ ਜੋ।
ਪਾਉ, ਕੀ ਹਾਲ ਚਾਲ? ਪਾਉ ਗਰਮ ਹੋ ਗਿਆ ਏ। ਆਜੋ।
ਕਿ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਹੰਬੜੇ ਹਾਂ ਹਾਂ। ਆਪਾਂ ਮਿੱਤਰੋਂ ਆ ਗਏ ਆ ਥੱਲੇ ਤੇ ਫੋਨ ਆਪਣਾ ਜ਼ਿਆਦਾ ਹੈਵੀ ਤੇ ਮੇਰੀਆਂ ਕਰ ਲੱਪੀਆਂ ਬਾਹਾਂ ਪੀੜ। ਵੇਖ ਲਓ, ਰੌਣਕ ਲੱਗੀ ਆ ਤੇ ਮੈਂ ਆਜੋ ਦਾਦੂ ਜੀ ਕੋਲ ਚੱਲੀਏ, ਪੁੱਛੀਏ ਵੀ ਮਟਰਾਂ ਦਾ ਕੀ ਹਿਸਾਬ ਕਿਤਾਬ ਆ।
ਆ ਤੁਹਾਡੇ ਨਾਲ ਇੱਕ ਸਾਥੀ ਵੀ ਘੁੰਮਣ ਦਿਆ, ਉਹਨੂੰ ਫੜਾ ਦੋ।
ਤੇ ਨਾਲੇ ਵੇਖਿਆ ਜਾਵੇ ਨਾ, ਮਟਰ ਬਾਬਾ ਕਰੇ ਕਰੋੜ ਦੇ ਨਿਕਲ ਜਾਣ, ਕਰੋੜ ਦੇ।
ਕਰੋੜ ਦੇਣੀ, ਕਰੋੜ ਪੜੀ ਨਿਕਲ ਜਾਵੇ।
ਉਹ ਚੁੱਪ ਕਰ ਯਾਰ, ਤੂੰ ਕਲਾਣੀ ਜ਼ਬਾਨ ਕੱਢਿਆ ਕਰ ਯਾਰ ਪੂਰੀ। ਆਜੋ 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 ਆਜੋ, ਤਗੜੇ ਹੋ ਕੇ ਚੱਲੀਏ। ਵੇਖੋ, ਬਾਪੂ ਦੇ ਘਰੇ ਘਰੇ ਪੂਰੀ ਲੱਗੀ ਭੀੜ, ਭੀੜ ਲੱਗੀ ਬਾਪੂ ਦੇ ਘਰੇ ਘਰੇ। ਬਾਕੀ ਤੁਸੀਂ ਗੈਸ ਕਰਕੇ ਦੱਸਿਓ ਵੀ ਕਿੰਨੇ ਕਦੇ ਹੋਏ ਆ।
ਤੋੜਾ ਜਿਹੜਾ ਹੁੰਦਾ ਨਾ, ਤੇ ਚੌਵੀ ਪੰਤਾਲੀ, ਚੌਵੀ ਪੰਤਾਲੀ ਦਾ ਤੋੜਾ ਨਾ, ਤੇ ਪੰਜਾਹ ਕਿਲੋ ਵਾਲੇ ਪੰਜਾਹ ਵਾਲੇ ਫਿਰ ਜ਼ਿਆਦਾ ਪੈਂਦੇ।
ਓ ਦਾਦੂ, ਹੈਲੋ, ਇੱਧਰ
ਇਹ ਚ ਵੇਖ ਲਓ ਪੰਤਾਲੀ। ਹਾਂ ਹਾਂ ਹੂੰ। ਹਾਂ ਬਈ ਬੇਟਾ, ਬਸ ਜੀ ਬਹੁਤ ਵਧੀਆ।
ਕੀ ਕਹਿਣਾ ਚਾਹੋਗੇ?
ਕਹਿਣਾ ਚਾਹਾਂਗੇ ਮਟਰ ਟੁੱਟ ਗਿਆ ਤੇ ਹੁਣ ਲੈ ਕੇ ਜਾਵਾਂਗੇ ਇਹ, ਖਡੂਰ ਸਾਹਿਬ।
ਹੂੰ
ਖਡੂਰ ਸਾਹਿਬ ਨੂੰ ਅੱਠ ਸੌ ਪਚਵੰਜਾ ਛੱਡ ਦੇਣਾ ਆਪਾਂ ਪੰਜ ਵਜੇ, ਇਹਦੀ ਪਹੁੰਚ ਕਰ ਦੇਣੀ ਆਪਾਂ ਛੇ ਵਜੇ ਉੱਥੇ
ਛੇ ਵਜੇ ਤੱਕ ਪਹੁੰਚ ਜੂਗਾ ਮਤਲਬ।
ਪਹੁੰਚ ਹੋ ਜੂਗੀ। ਉਹ ਤੋਂ ਬਾਅਦ ਫਿਰ ਉੱਥੋਂ ਗੱਡੀ ਜਿਹੜੀ ਆ ਉਹ ਲੋਡ ਹੋਊਗੀ ਤੇ ਉਹ ਵੇਖੋ ਬਿਹਾਰ ਜਾਂਦੀ ਆ ਕਿ ਰਾਜਸਥਾਨ ਜਾਂਦੀ ਕਿ ਜਾਂ ਕਿਧਰ ਨੂੰ ਜਾਂਦੀ ਆ, ਉਹ ਉਹ ਤਾਂ ਉਹਨਾਂ ਦੀ ਮਰਜ਼ੀ ਆ ਨਾ ਫਿਰ।
ਹਾਂਜੀ, ਇਹ ਤਾਂ ਤੁਹਾਡੀ
ਉਹ ਜਿਹੜਾ ਵਪਾਰੀ ਆ ਉਹ ਉਹਨੇ ਖੜਨੇ ਮਟਰ।
ਹਾਂਜੀ।
ਹਾਂਜੀ,
ਤੇ ਹੋਰ ਤੁਹਾਨੂੰ ਕੀ ਲੱਗਦਾ, ਮਟਰ ਐਤਕੀ ਕਿੰਨੇ ਕੁ ਹੋ ਜਾਣਗੇ?
ਤੇ ਮਟਰ ਹੁਣ ਇਹਦੀ ਇੱਕ ਕਿੱਲੇ ਕਿੱਲੇ ਦੇ ਪੰਜੀ ਪੰਜੀ ਚੌਵੀ ਤੋਂ ਪੰਜੀ ਕੁਆਂਟਲ ਹੋਣਗੇ।
ਹਾਂਜੀ। ਬਾਕੀ ਮਿੱਤਰੋ, ਆਪਣੇ ਖੇਤ ਵਿੱਚ ਲੱਗੀਆਂ ਪੂਰੀਆਂ ਰੌਣਕਾਂ, ਰੌਣਕਾਂ ਪੂਰੀਆਂ।
ਹਾਂ।
ਤੇ ਕਿੰਨੇ ਕੁ ਹੋ ਗਏ ਤੁਹਾਡੇ ਹਿਸਾਬ ਨਾਲ?
ਹਾਂਜੀ, ਵੇਖੋ ਸਾਡੇ ਹਿਸਾਬ ਨਾਲ ਜੀ ਹੁਣ ਜਿਹੜਾ ਭਾਅ ਵਾ ਉਹ ਟੁੱਟ ਗਿਆ। ਭਾਅ ਆ ਉਹ ਚਾਲੀ ਪੰਜਾਹ ਤੋਂ ਕੱਲ ਪੰਤਾਲੀ ਹੀ ਰੇਟ ਕੱਲ, ਤੇ ਅੱਜ ਦਾ ਰੇਟ ਦੱਸਦੇ ਜੀ ਅਠੱਤੀ ਤੋਂ ਉਨਤਾਲੀ ਚਾਲੀ ਦੇ ਵਿੱਚ ਰੇਟ ਪਹੁੰਚ ਗਿਆ। ਰੇਟ ਡਾਊਨ ਹੋ ਗਿਆ, ਦਸ ਅੱਠ ਰੁਪਏ ਰੇਟ ਟੁੱਟ ਗਿਆ।
ਹਾਂਜੀ, ਚਲੋ ਵਧੀਆ। ਬੜਾ ਘੱਟ ਰੇਟ ਹੋਇਆ। ਤੇ ਆਹ ਆਪਣੇ ਦਾਦੀ ਜੀ ਵੀ ਆ ਗਏ ਆ, ਵੇਖ ਸਕਦੇ ਜੇ ਤੁਸੀਂ ਆ ਵੇ। ਤੇ ਬਾਕੀ ਇੱਧਰ ਪੂਰਾ ਮਾਹੌਲ ਚਾਲਿਆ ਤੇ navy sardar ਹੋ ਗਏ ਜੀ ਪੂਰੇ ਬਿਜੀ। ਤੇ ਆ ਜਿਹੜਾ ਆਪਣਾ ਬੰਦਾ ਜੋ ਕਿੱਥੇ ਗਿਆ? ਆਪਣਾ ਬੰਦਾ ਜੀ ਗਿਆ ਆ ਗਵਾਚ ਤੇ ਲੱਭਣ ਤੇ ਦਿਆ ਨਹੀਂ ਹੁਣ ਇੱਥੇ ਕਿਤੇ। ਤੇ ਆਇਓ ਆਪਾਂ ਦਾਦੀ ਕੋਲੋਂ ਪੁੱਛੀਏ ਵੀ ਕੀ ਉਹਨਾਂ ਦਾ ਰਿਐਕਸ਼ਨ ਕੀ ਆ ਵੀ ਮਟਰਾਂ ਦੇ ਭਾਵ ਨਾਲ। navy sardar ਅੱਜ ਪੂਰੇ ਬਿਜੀ ਆ ਤੇ ਤਾਂ ਕਰਕੇ ਆਪਾਂ ਵਲੌਗ ਸ਼ੁਰੂ ਕਰਤਾ ਆ। ਦਾਦੀ ਹਾਂਜੀ, ਆ ਰਹਿ ਗਏ ਆ ਤੇ ਆ ਤੋੜ ਦੇਣਗੇ,
ਆਹ ਤੋੜਨੇ ਨੇ।
ਤੋੜਨ ਤੋੜਨੇ ਆ। ਤੇ ਬਾਕੀ ਆਪਣੇ ਦਾਦੀ ਜੀ ਆ ਗਏ ਆ। ਤੇ ਅੱਜ ਦਾਦੀ ਜੀ navy sardar ਆ ਜਿਆਦੇ ਬਿਜੀ ਤੇ ਅੱਜ ਮੈਂ ਵਲੌਗ ਸ਼ੁਰੂ ਕਰਤਾ। ਤੇ ਤੁਹਾਡਾ ਕੀ ਰਿਐਕਸ਼ਨ ਮਟਰਾਂ ਬਾਰੇ ਯਾਰ?
ਅੱਛਾ ਅੱਛਾ, ਠੀਕ।
ਕਿ ਬੋਦੀ ਖੜੀ ਹੋ ਗਈ ਆ।
ਪਿਛਲੇ ਕਿੱਲੇ ਚ ਉਹਦੇ ਘੱਟ ਨਿਕਲੇ ਸੀ, ਉਹ ਪਾਪੜੀ ਰਹਿ ਗਈ ਸੀ, ਤੇ ਐਤਕੀ ਬਹੁਤ ਵਧੀਆ ਆਏ ਤੇ ਬਹੁਤ ਟਰਾਲੀ ਭਰ ਗਈ ਹੈ ਮਟਰਾਂ ਦੀ।
ਆਪਾਂ ਰੁਕੇ ਕਿੰਨਾ ਚਿਰ, ਮੈਨੂੰ ਚੇਤਾ ਭੁੱਲ ਗਿਆ ਆ।
ਆਪਾਂ ਅੱਠ ਦਿਨ ਹੀ ਰਾ- ਲੱਗ ਗਏ, ਅਖੰਡ ਪਾਠ ਧਰਾਇਆ ਸੀ ਸ਼ੁੱਕਰਵਾਰ ਆਪਾਂ, ਤੇ ਅੱਜ ਕੀ ਵਾਰ ਹੋ ਗਿਆ?
ਹੂੰ
ਬੁੱਧਵਾਰ ਹੋ ਗਿਆ।
ਅੱਜ ਨਹੀਂ, ਮੰਗਲਵਾਰ ਆ।
ਨੇ ਮੰਗਲਵਾਰ ਹੈ, ਹਾਂ, ਪੰਜ ਛੇ ਦਿਨ ਰੁਕ ਹੀ ਗਏ ਆ, ਪੰਜਾਂ ਛੇਆਂ ਦਿਨਾਂ ਚ ਪੂਰੇ ਮੋਟੇ ਹੋ ਗਏ ਆ।
ਹਾਂਜੀ, ਨਾਲੇ ਵੇ-
ਹਾਂ, ਇੱਥੋਂ ਆਪਦੇ ਡੈਡੀ ਨੂੰ ਆਖਣਾ ਸੀ ਤੋੜਨ ਵਾਲੇ ਰਹਿੰਦੇ ਹੀ ਆ ਵੇਖ।
ਹਾਂਜੀ, ਆਵੇ ਕਿੰਨੇ ਰਹਿ ਗਏ ਮਿੱਤਰੋ ਮਟਰ ਆਪਣੇ, ਪਤਾ ਨੀ ਕੀ ਗੱਲ ਹੋ ਕਿੰਨਾ ਕੁਛ।
ਇਹ ਨਹੀਂ, ਇਹ ਕਿਉਂ ਨਹੀਂ ਤੋੜਦੇ?
ਆਹ ਵੇ ਆਂਟੀਆਂ ਆਵਾਜ਼ਾਂ ਮਾਰਦੀਆਂ ਵੀ ਮਟਰ ਲੈ ਜਾਓ।
ਆਵੇ ਆ ਕਿੰਨੇ ਸਾਰੇ ਮੋਟੇ।
ਸੱਚ ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਤੀ ਸੀ ਕਿ ਨਹੀਂ?
ਆਵੇ ਕਿੱਡੇ ਸੋਹਣੇ ਮਟਰ ਆ।
ਜੇ ਮੈਂ ਨਹੀਂ ਬੁਲਾਈ ਤੇ ਮੇਰੇ ਵੱਲੋਂ ਬਹੁਤ ਬਹੁਤ ਸੌਰੀ। ਤੇ ਆ ਲਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਆਵੇ ਹਾਂ, ਆਵੇ ਰਹਿੰਦੇ।
ਆਇਓ ਚੱਲੀਏ।
ਆਵੇ ਕਿੱਡੇ ਸੋਹਣੇ ਮਟਰ ਆ।
ਬਾਕੀ ਗੱਲਬਾਤ ਪੂਰੀ ਘੈਂਟ ਹੋਈ ਆ। ਦਾਦੀ ਜੀ ਇੱਧਰ ਆਏ, ਦਾਦੂ ਆਵਾਜ਼ਾਂ ਮਾਰਦਾ ਆ। ਬਾਕੀ ਇੱਕ ਵਾਰੀ ਤੁਸੀਂ ਝਾਤੀ ਮਾਰ ਲਓ ਮਟਰਾਂ 'ਚ ਤੇ ਇਹ ਮੈਨੂੰ ਦੱਸੋ ਵੀ ਮਟਰਾਂ ਦੀ ਕੁਆਲਿਟੀ ਕਿੱਦਾਂ ਦੀ। ਇੱਧਰੋਂ ਮਟਰ ਯਾਰ ਕਈ ਦੇ ਵਿੱਚੇ ਹੀ ਛੱਡੇ ਮਾਂ, ਮਟਰ ਮੈਂ ਕਈ ਵਿੱਚੇ ਹੀ ਛੱਡਿਆ ਦੱਸ। ਤੇ ਆਪਾਂ ਮੈਂ ਬਾਕੀ ਮੈਂ ਆਵੇ ਦਿੰਦੇ ਜੋ ਆਵੇ ਕਿੰਨੇ ਮਟਰ ਵਿੱਚੇ ਐਵੇਂ ਛੱਡੇ ਆ ਆਵੇ। ਏਦਾਂ ਫਿਰ ਭਾਜੀ ਧੱਕਾ ਨਹੀਂ ਚੱਲਦਾ ਆਪਣੇ ਤੇ। ਆਵੇ ਸਾਰੀਆਂ ਖੇੜਾਂ ਆਵੇ। ਦਾਦੀ ਇਹਨਾਂ ਮਟਰ ਵਿੱਚ ਬੜੇ ਛੱਡੇ ਆ।
ਆਹੋ, ਇਹਨਾਂ ਆਪਦਾ ਇਰਾਦਾ ਹੁੰਦਾ ਨਾ ਮੁੜ ਕੇ ਤੋੜਨ ਦਾ।
ਇੱਧਰ ਦੀ ਨਾ ਆਵੇ ਦਾਦੀ, ਆਵੇ ਭਰੇ ਪਏ ਆਵੇ ਕਿੰਨੇ ਮਟਰ ਆ,
ਹਾਂ, ਮੋਟੇ ਹੀ।
ਮੋਟੇ ਮੋਟੇ ਆਵੇ ਆਵੇ ਦਿੰਦੇ ਜੋ। ਬਾਕੀ ਦਿਲੋਂ ਕੀ ਧੜਕਨ ਵੇਖ ਲਓ ਜੀ ਵਿਚਕਾਰ ਭਾਈ। ਆਇਓ।
ਰੌਣਕਾਂ ਪੂਰੀਆਂ ਲੱਗੀਆਂ ਬਾਕੀ ਆਪਣੇ ਖੇਤ ਦੇ ਵਿੱਚ, ਤੇ ਆਪਾਂ ਗੱਲਾਂ ਬਾਤਾਂ ਕਰੀ ਜਾਂਦੇ, ਨਾਲ ਨਾਲ ਕਰੀ ਜਾਂਦੇ ਵਲੌਗਾਂ ਤੇ ਨਾਲ ਨਾਲ ਕਰੀ ਜਾਂਦੇ ਆਪਾਂ ਗੱਲਾਂ ਬਾਤਾਂ। ਜਦੋਂ ਆਪਣਾ ਫਸਟ ਵਲੌਗ ਆਇਆ ਤੇ ਪਾਪਾ ਨੇ ਇਦਾਂ ਹੀ ਕਿਹਾ ਸ਼ਿਪ ਤੇ ਸੀ, ਉਦੋਂ ਮੇਰੀ ਕੋਈ ਪੋਪੂਲੇਸ਼ਨ ਨਹੀਂ ਸੀ। ਆਪਾਂ ਬਿਲਕੁਲ ਉਦੋਂ ਬੰਦੇ ਮੀ- ਮੀ- ਅਹ ਕੀ ਉਹਨੂੰ ਕਹਿੰਦੇ ਮਿਡਲ ਕਲਾਸ ਆ। ਤੇ ਹੁਣ ਵੇਖ ਲਓ।
ਉਰੇ ਆ ਯਾਰ।
ਹਾਂਜੀ।
ਨਹੀਂ ਜ਼ਿਆਦਾ ਭਰਿਆ ਰਿਹਾ।
ਆਵੇ।
ਹਰਗੁਣ ਉਤਰੋ। ਉਰੇ ਆ ਪੁੱਤ, ਤੂੰ ਉਰੇ ਆ ਇੱਕ ਮਿੰਟ, ਹਰਗੁਣ ਨੂੰ ਰਹਿਣ ਦੇ, ਉਹ ਆ ਜਾਂਦੀ ਦਾਦੀ ਇਹਦੀ।
ਆਇਆ।
ਉਧਰ ਧਿਆਨ ਰੱਖੀ, ਉਧਰ ਆਹ ਬੀਬੀਆਂ ਜਾ ਮੜਾ ਕੇ।
ਆਹ ਬੀਬੀਆਂ ਨੂੰ ਜਾਓ ਤੁਸੀਂ।
ਹਾਂ, ਬੀਬੀਆਂ ਲਿਜਾਓ।
ਪਾਉ।
ਤਿਆਰੀ ਹੁਣ ਕਰਨ
ਹਾਂਜੀ,
ਕਿਦਾਂ ਦਾ ਰਿਐਕਸ਼ਨ ਬਾਕੀ ਮਟਰਾਂ
ਸੰਤਾਲੀ ਕਿਲੋ ਵੇਖ ਕਿਹਦਾ ਕੀ ਨਾ
ਵਧੀਆ ਵਧੀਆ।
ਕਿੰਨ ਐਰ ਕੇ ਕਿੰਨੇ ਕੁ ਹੋ ਜਾਣਗੇ?
ਬਥੇਰੇ ਹੋ ਜਾਣੇ, ਖੁੱਲ੍ਹਾ ਹੀ ਹੈ।
ਖੁੱਲਾ ਕੰਮ ਆ।
ਬਾਬੇ ਦਾ।
ਬਾਬੇ ਦੀ ਫੁੱਲ ਕਿਰਪਾ।
ਹਾਂਜੀ, ਤੇ ਬਾਕੀ ਵੇਖ ਸਕਦੇ ਜੋ ਤੁਸੀਂ ਮਟਰ ਆਪਣੇ ਪੂਰੇ ਟੁੱਟਣ ਦੇ ਆ। ਤੇ navy sardar ਅੱਜ ਬਹੁਤ ਹੀ ਜ਼ਿਆਦਾ ਬਿਜੀ ਹੋ ਗਏ, ਤੇ ਅੱਜ ਮੈਂ ਕਿਹਾ ਵਲੌਗ ਮੈਂ ਸ਼ੁਰੂ ਕਰਕੇ ਵੇਖਣਾ।
ਅੱਗੇ ਨਾਲ ਕਿੰਨਾ ਵਧਿਆ? ਸਾਰੇ ਬਾਅਦ ਚ ਦੱਸ
ਆਪਾਂ ਤੁਹਾਨੂੰ ਟਰੈਕਟਰ ਦਾ, ਬਾਕੀ ਟਰੈਕਟਰ ਤੇ ਆਪਾਂ ਬਈਏ ਯਾਰ, ਟਰੈਕਟਰ ਦੇ ਗੱਲਬਾਤ ਐਂਡ ਹੁੰਦੀ ਹੈ। ਇਹ ਚੈੱਕ ਕਰੋ ਯਾਰ, ਪੂਰਾ ਹੀ ਜ਼ੋਰ ਲੱਗੂਗਾ ਯਾਰ ਕਿ ਟਰੈਕਟਰ ਦਾ, ਫੁੱਲ ਰੇਸ ਦੇਊਗਾ। ਚੈੱਕ ਕਰੋ। ਬਾਕੀ ਸ਼ਾਮਾਂ ਨੂੰ ਆਂਟੀਆਂ ਆਵਾਜ਼ਾਂ ਮਾਰਦੀਆਂ ਆ ਵੀ ਮਟਰਿਆ ਤੋੜੇ ਲੈ ਗਿਆ ਉਹ।
ਹਾਂਜੀ ਦੋਸਤੋ, ਕੀ ਹਾਲ ਚਾਲ ਜੇ? ਅੱਜ ਫਿਰ ਆਪਣੇ ਟੁੱਟਣ ਦੇ ਮਟਰ। ਮਟਰਾਂ ਦਾ ਬੜਾ ਰੌਲਾ ਵਾ, ਕਿਉਂਕਿ ਇਹਦੇ ਵਿੱਚ ਨਾ ਇਸ ਤਰ੍ਹਾਂ ਕੰਮ ਬਣਦਾ ਵਾ। ਇਹਦੇ ਵਿੱਚ ਚੋਣੀਆਂ ਜਿਸ ਤਰ੍ਹਾਂ ਮਿਰਚਾਂ ਤੋੜਨ ਨੂੰ ਹੋਰ ਦੂਸਰਿਆਂ ਤੀਸਰਿਆਂ ਨੂੰ ਲੱਗਦੀਆਂ ਨਾ, ਇਸ ਤਰ੍ਹਾਂ ਚੋਣੀਆਂ ਲੱਗਦੀਆਂ ਵਾ ਤੇ ਮਟਰ ਟੁੱਟਦੇ ਆ, ਠੀਕ ਹੈ। ਤੇ ਆਹ ਵੇਖੋ ਤੁਸੀਂ ਹੁਣ ਆਪਣੇ ਮਟਰ ਟੁੱਟਣ ਦੇ, ਟਰਾਲੀ ਆਪਾਂ ਲਾਈ ਆ ਤੇ ਨਾਲੋਂ ਨਾਲ ਆਪਾਂ ਜੋਖੀ ਜਾਂਦੇ। ਇਸ ਤਰ੍ਹਾਂ ਵੀ ਆਪ ਤੁਹਾਨੂੰ ਵੇਖੋ ਵਿਖਾ ਦੇਣਾ ਤੁਹਾਨੂੰ ਮੈਂ। ਇਸ ਤਰ੍ਹਾਂ ਆਪਾਂ ਕੰਡਾ ਲਾਇਆ ਵਾ ਤੇ ਜਿਹੜਾ ਜਿਹੜਾ ਵੀ ਕੋਈ ਤੋੜਨ ਦਿਆ ਵਾ ਉਹਦੇ ਮਟਰ ਨਾਲੋਂ ਨਾਲ ਤੋੜ ਕੇ ਤੇ ਇਸ ਤਰ੍ਹਾਂ ਆਪਾਂ ਐਡਜਸਟ ਕਰਕੇ ਨਾਲੋਂ ਨਾਲ ਪਾਈ ਜਾਂਦੇ ਆ। ਇਹ ਤੇ ਡੈਡੀ ਸਵੇਰ ਦੇ ਲੱਗੇ ਨਾਲ, ਇਹਨਾਂ ਦਾ ਕੰਮ ਆ ਵੀ ਇਹਨਾਂ ਨੇ ਆਪਣੇ ਪੂਰੇ ਭਰ ਭਰ ਕੇ ਇਸ ਤਰ੍ਹਾਂ ਵਿੱਚ ਪਾਈ ਜਾਣੇ ਆ, ਤੋੜੇ ਪੂਰੇ ਪੈਕ ਕਰਕੇ ਹਰਗੁਣ ਨਾਲ ਸਮਾਉਣ ਦਿਆ ਵਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਜਦੋਂ ਦਾ ਸਕੂਲੋਂ ਆਇਆ ਉਦੋਂ ਦਾ ਇਹ ਵੀ ਲੱਗਾ, ਠੀਕ ਹੈ। ਟਰੈਕਟਰ ਟਰਾਲੀ ਆਪਾਂ ਡੱਕਿਆ ਵਿੱਚ ਰਾਹ ਦੇ ਬਿਲਕੁਲ ਪੈਲੀ ਦੇ ਵਿੱਚ ਲਿਆ ਕੇ ਡੱਕਤਾ ਆਪਾਂ ਟਰੈਕਟਰ ਟਰਾਲੀ, ਤੇ ਹੁਣ ਆਪਾਂ ਇਹ ਲੈ ਕੇ ਜਾਵਾਂਗੇ ਖਡੂਰ ਸਾਹਿਬ, ਠੀਕ ਹੈ ਜੀ। ਤੇ ਜਿਹੜੇ ਵੀਰ ਭਰਾ ਆਪਣੇ ਖਡੂਰ ਸਾਹਿਬ ਤੋਂ ਵੀਡੀਓ ਵੇਖਣ ਦੇ ਆ, ਉਹ ਜ਼ਰੂਰ ਕਮੈਂਟ ਕਰਨ। ਮੈਂ ਪਿਛਲੀ ਵਾਰੀ ਜੋ ਖਡੂਰ ਸਾਹਿਬ ਆਇਆ ਹਾਂ ਤੇ ਉਦੋਂ ਉਹਨਾਂ ਨੂੰ ਮਿਲਿਆ ਨਹੀਂ ਗਿਆ। ਤੇ ਇਸ ਤਰ੍ਹਾਂ ਆਪਾਂ ਟਰਾਲੀ ਲਾਤੀ ਆ। ਪਿਛਲੀ ਵਾਰੀ ਆਪਾਂ ਨਾ ਇੱਥੋਂ ਹੀ ਆੜ੍ਹਤੀ ਨੇ ਇੱਥੋਂ ਹੀ ਚੁੱਕ ਲਏ ਸੀ, ਉਹ ਆਪਣਾ ਚਾਰ ਸੌ ਸੱਤ ਜੀ ਗੱਡੀ ਲੈ ਆਏ ਸੀ ਤੇ ਉਹ ਪਰ ਸਾਨੂੰ ਕੰਮ ਜੈਨੂਅਨ ਨਹੀਂ ਲੱਗਾ। ਤੇ ਹੁਣ ਆਪਾਂ ਆਪਣੀ ਟਰਾਲੀ ਲੈ ਜਾਣੀ, ਠੀਕ ਹੈ, ਕਿਉਂਕਿ ਹੈ ਤੇ ਜ਼ਿਆਦਾ ਨਹੀਂ ਕਿ ਛੋਟੀ ਟਰਾਲੀ ਪਾਈ ਮਗਰ। ਇਹ ਕਿੱਲੇ ਇੱਕ ਦਾ ਥਾਂ ਟੁੱਟਿਆ ਵਾ, ਠੀਕ ਹੈ। ਤੇ ਇਹ ਚਾਰ ਸਾਢੇ ਚਾਰ ਰੁਪਏ ਤੜਾਈ ਚੱਲਣ ਦੀ ਕਿਲੋ ਦੀ, ਤੇ ਕਿੱਲਾ ਇੱਕ ਥਾਂ ਟੁੱਟਾ ਵਾ। ਤੇ ਪਿਛਲੀ ਵਾਰੀ ਹੋ ਹੋ ਗਏ ਸੀ ਕਾਫੀ ਬਾਈ ਤੇਈ ਚੌਵੀ ਚੌਵੀ ਪੱਚੀ ਕੁਇੰਟਲ ਹੋ ਗਏ ਸੀ। ਹੁਣ ਵੇਖਦੇ ਹਾਂ ਕਿੰਨੇ ਹੁੰਦੇ ਆ। ਤੇ ਹੁਣ ਆਪਾਂ ਇਸ ਤੋਂ ਬਾਅਦ ਹਾਂ ਤੁਲਣ ਤੋਂ ਬਾਅਦ ਆਪਾਂ ਹੁਣ ਛੇਤੀ ਮੈਂ ਤੇ ਹਰਗੁਣ ਨੇ ਜਾਂ ਹੋ ਸਕਦਾ ਡੈਡੀ ਤੇ ਹਰਗੁਣ ਜਾਣ।
ਖਡੂਰ ਸਾਹਿਬ, ਤੇ ਹੋ ਸਕਦਾ ਮੈਂ ਜਾਵਾਂ, ਤੇ ਜਿਹੜਾ ਵੀ ਜਾਊਗਾ ਤੁਹਾਨੂੰ ਵਿਖਾ ਦਿੰਦੇ ਆਪਾਂ ਵਲੌਗ ਦੇ ਵਿੱਚ। ਤੇ ਆਹ ਵੀ ਆਪਣਾ ਥੋੜਾ ਰਹਿ ਗਿਆ ਸਿਸਟਮ ਹੁਣ ਟੁੱਟਣ ਵਾਲਾ, ਠੀਕ ਹੈ। ਸ਼ਾਮਾਂ ਵੀ ਪੈ ਗਈਆਂ ਵਾ, ਤੇ ਆਹ ਜਿਹੜੀਆਂ ਵੱਲਾਂ ਵਾ ਇਹ ਗੁੱਜਰਾਂ ਨੇ ਲੈ ਜਾਣੀਆਂ, ਆਪਾਂ ਗੁੱਜਰਾਂ ਨੂੰ ਵੇਚਤੀਆਂ ਵੱਲਾਂ, ਉਹ ਆਪਣੇ ਨਾ ਡੰਗਰਾਂ ਨੂੰ ਪਾ ਲੈਂਦੇ ਆ। ਇਹ ਡੰਗਰ ਨਾ ਖਾਂਦੇ ਬਹੁਤ ਜ਼ਿਆਦੀ ਹੈ ਵੱਲ, ਕਿਉਂਕਿ ਇਹਨੂੰ ਮਟਰ ਲੱਗਾ ਹੁੰਦਾ, ਮਟਰ ਇਹਦੇ 'ਚ ਨਾ ਬੜਾ ਰਹਿ ਜਾਂਦਾ ਵਾ, ਜਿਸ ਤਰ੍ਹਾਂ ਨਾ ਮਟਰ ਰਹਿ ਜਾਂਦੇ ਆ, ਤੇ ਇਹ ਡੰਗਰ ਬਹੁਤ ਜ਼ਿਆਦਾ ਖਾਂਦੇ ਆ। ਜਦੋਂ ਡੰਗਰਾਂ ਨੂੰ ਕੁਤਰ ਕੇ ਪਾਈਦੇ ਨਾ, ਪੂਰੀ ਗੱਲ ਬਣਦੀ ਆ। ਤੇ ਆਵੇ ਇਹਨਾਂ ਨੇ ਪੁੱਟ ਪੁੱਟ ਕੇ ਢੇਰੀਆਂ ਲਾ ਦੇਣੀਆਂ ਵਾ, ਤੇ ਗੁੱਜਰਾਂ ਨੇ ਆਉਣਾ, ਝਬਾਲ ਦੇ ਗੁੱਜਰ ਆ, ਉਹਨਾਂ ਨੇ ਲੈ ਜਾਣੀਆਂ, ਠੀਕ ਆ। ਤੇ ਆਵੇ ਟਰੈਕਟਰ ਆਪਣਾ ਲੱਗਾ ਬਿਲਕੁਲ ਵਿੱਚ ਪੈਲੀ ਦੇ, ਤੇ ਕੰਮ ਪੂਰਾ ਹਾਈ ਲੈਵਲ ਤੇ ਚੱਲਣ ਦਿਆ, ਠੀਕ ਹੈ ਜੀ। ਤੇ ਉਹ ਵੇ ਡੈਡੀ ਹੋਣੀ ਉੱਪਰ ਚੜੇ ਆ ਟਰਾਲੀ ਦੇ, ਰੌਲਾ ਰੱਪਾ ਪੂਰਾ ਫੁੱਲ, ਬੱਲੇ ਬੱਲੇ ਤੇ ਲਾਲਾ ਲਾਲਾ ਹੋਣ ਦੀ ਪੂਰੀ। ਆਹ ਵੇਖੋ ਜੀ, ਐਦਾਂ ਦਾ ਸਿਸਟਮ ਚੱਲਦਾ ਜੇ। ਤੇ ਮੈਂ ਵੀ ਪੂਰਾ ਸਵੇਰ ਦਾ ਨਾ ਫੁੱਲ ਹੀ ਬਿਜੀ ਸੀ ਕੰਮ, ਇਸ ਤਰ੍ਹਾਂ ਦਾ ਸਿਸਟਮ ਚੱਲਣ ਦਿਆ। ਤੇ ਮੈਂ ਸਵੇਰ ਦਾ ਹੀ ਲਾ ਲਓ ਵੀ ਅਸੀਂ ਅੱਠ ਵਜੇ ਦੇ ਲੱਗੇ ਆ, ਤੇ ਅੱਜ ਟਾਈਮ ਨਹੀਂ ਲੱਗਾ, ਦੋ ਦਿਨ ਹੋ ਗਏ ਅੱਗੇ ਕੋਈ ਵਲੌਗ ਨਹੀਂ ਪਾਇਆ। ਤੇ ਬੱਚੇ ਵੀ ਆਪਣੇ ਜਿਹੜੇ ਸਾਰੇ ਹੋਰ ਵੀ ਫੈਨ ਵੀ ਅੱਜ ਆਏ ਸੀ ਘਰੇ ਮਿਲਣ, ਤੇ ਉਹ ਵੀ ਕਹਿਣ ਦਿਆ ਸੀ ਭਾਜੀ ਵਲੌਗ ਨਹੀਂ ਪਾਇਆ ਦੋ ਦਿਨ ਹੋ ਗਏ। ਮੈਂ ਕਿਹਾ ਹੁਣੇ ਪਾ ਦਿੰਦੇ ਹਾਂ। ਪੁੱਤ ਕੀ ਕਹਿਣਾ ਹੈਂ? ਕਿੱਥੇ ਬਹਿ ਜਾਈਏ? ਬਹਿ ਜਾਓ, ਬਹਿ ਜਾਓ, ਬਹਿ ਜਾਓ ਪੁੱਤ, ਬਹਿ ਜਾਓ। ਹਾਂ ਬਹਿ ਜਾ। ਆ ਛੋਟਾ ਕਹਿੰਦਾ ਮੈਂ ਟਰੈਕਟਰ ਤੇ ਬਹਿਣਾ ਵਾ। ਬਹਿ ਜਾ, ਬਹਿ ਜਾ ਜਵਾਨਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਹਾਂ ਚੜ੍ਹ ਜਾ, ਚੜ੍ਹ ਜਾ। ਬੱਲੇ ਆਹ ਮੁੰਡਾ ਪੂਰਾ ਸ਼ੌਕੀਨ ਟਰੈਕਟਰ ਦਾ, ਵੇਖ ਲਓ ਐ ਚੜ੍ਹ ਕੇ ਬਹਿ ਗਿਆ ਨਾ, ਸੋਹਣਾ ਲੱਗਣ ਦਿਆ ਪੁੱਤ, ਵੈਰੀ ਗੁੱਡ। ਐ ਟਰੈਕਟਰ ਚਲਾਉਂਦਾ ਹੀ ਵੇਖ ਲਈਏ, ਚਾਬੀ ਕੱਢਦੀ ਵਿੱਚੋਂ ਕਿਤੇ ਸਟਾਰਟ ਨਾ ਕਰ ਦਿੰਦਾ ਵੀ। ਚਾਬੀ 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 ਤੇ ਲੱਭਣੀ ਪੈਣੀ, ਚਾਬੀ ਪਤਾ ਨਹੀਂ ਕਿੱਥੇ ਡੈਡੀ ਕੋਲ ਹੋਣੀ ਮੇਰੇ ਹਿਸਾਬ ਨਾਲ। ਤੇ ਆਵੇ ਮਟਰ ਇਸ ਤਰ੍ਹਾਂ ਆਪਾਂ ਲੱਦ ਲਿਆ, ਐਰਕੀ ਮਟਰ ਪਿਛਲੀ ਵਾਰ ਨਾਲੋਂ ਚੰਗਾ ਵਾ, ਠੀਕ ਹੈ। ਤੇ ਇਸ ਤਰ੍ਹਾਂ ਨਾਲੋਂ ਨਾਲ ਤੋਲ ਕੇ ਤੇ ਤੋੜੇ ਭਰ ਭਰ ਕੇ ਤੇ ਪੈਕ ਕਰਕੇ ਤੇ ਆਪਾਂ ਲਾ ਦੇਣੇ ਆ। ਤੇ ਹਰਗੁਣ ਦੀ ਫੁੱਲ ਤਿਆਰੀ ਚੱਲਣ ਦੀ, ਠੀਕ ਹੈ ਹਰਗੁਣ? ਤੇ ਆਪਾਂ ਥੋੜੀ ਦੇਰ ਨੂੰ ਜਾਣਾ ਹੁਣ ਫਿਰ,
ਥੋੜੀ ਦੇਰ ਨੂੰ ਤੁਸੀਂ ਨਾ ਜਾਓ, ਆਪਾਂ ਤਾਂ ਨਹੀਂ, ਤੁਹਾਨੂੰ ਐਕਸਪੀਰੀਅੰਸ ਆ।
ਠੀਕ ਹੈ? ਆਪਾਂ ਦੋਵੇਂ ਚੱਲਾਂਗੇ। ਹੂੰ ਚਲੋ ਜੀ, ਹੁਣ ਅਸੀਂ ਆਹ ਥੋੜਾ ਕੰਮ ਨਿਬੇੜ ਲਈਏ ਆਪਣਾ, ਤੇ ਫਿਰ ਮਿਲਦੇ ਹਾਂ ਥੋੜੀ ਦੇਰ ਤੱਕ।
ਆ ਦੇ।